ਅੱਗੋਂ ਬੋਲਦਾ।
ਦੋਸਤੋ, ਇਸ ਵਕਤ ਅਸੀਂ ਖੜੇ ਹਾਂ ਜਲਾਲਾਬਾਦ ਦੇ ਸਿਵਲ ਹਸਪਤਾਲ ਵਿਖੇ, ਜਿੱਥੇ ਥੋੜਾ ਸਮਾਂ ਪਹਿਲਾਂ ਇੱਕ ਗੁੰ+ਡਾ+ਗ+ਰ+ਦੀ ਜਿਹੜੀ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਸਵੇਰੇ ਅੱਜ ਦੁਪਹਿਰ ਦੇ ਕਰੀਬ ਜਿਹੜਾ ਇੱਕ ਮਾਰਬਲ ਦੀ ਦੁਕਾਨ ਤੇ ਗ੍ਰਾਹਕ ਤੇ ਦੁਕਾਨ ਮਾਲਕ ਦੇ ਵਿਚਾਲੇ ਜਿਹੜਾ ਅ, ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਦੇ ਵਿੱਚ ਜਿਹੜਾ ਗਾਹਕ ਸੀਗਾ ਤੇ ਸਿਵਲ ਹਸਪਤਾਲ ਵਿਖੇ ਦਾਖਲ ਹੋ ਗਿਆ, ਤਾਂ ਜਿਸ ਤੋਂ ਬਾਅਦ ਦੂਜੀ ਧਿਰ ਜਦੋਂ ਦੁਕਾਨ ਮਾਲਕ ਇੱਥੇ ਹਸਪਤਾਲ ਪਹੁੰ- ਅ, ਸੱਟਾਂ ਜਿਹੜੀਆਂ ਉਹ ਦੁਕਾਨ ਮਾਲਕ ਤੇ ਅ, ਲਗਾਈਆਂ ਗਈਆਂ ਨੇ। ਦੋ ਹਫ਼ਤਿਆਂ ਦੇ ਅੰਦਰ ਅੰਦਰ ਜਲਾਲਾਬਾਦ ਦੇ ਸਿਵਲ ਹਸਪਤਾਲ ਵਿਖੇ ਅ, ਗੁੰ+ਡਾ+ਗ+ਰ+ਦੀ ਦੀਆਂ ਅ, ਘਟਨਾਵਾਂ ਜਿਹੜੀਆਂ ਅ, ਸਾਹਮਣੇ ਆਉਂਦੀਆਂ ਨੇ, ਤਾਂ ਬਿਲਕੁਲ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹਾਂਗੇ ਕਿ ਅਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਉੱਪਰ ਜਿਹੜਾ ਸਖਤੀ ਦੇ ਨਾਲ ਪੇਸ਼ ਆਇਆ ਜਾਏ।
ਦੁਕਾਨ ਤੋਂ।
ਅੱਛਾ।
ਤੇ ਅਸੀਂ ਉਧਾਰ ਨਹੀਂ ਦਿੰਦੇ ਸੀ।
ਕੌਣ ਸੀ ਉਹ ਜਿਹੜੇ?
ਘੂਰੀ ਪਿੰਡ ਦਾ ਮਹਿੰਦਰ ਮਾਸਟਰ ਕੋਈ ਹੈਗਾ।
ਅੱਛਾ।
ਨਾਲ ਜਸਵੰਤ ਬਿਜਲੀ ਵਾਲਾ ਹੁੰਦਾ ਭਰਾ।
ਅੱਛਾ।
ਇੱਕ ਵੱਡਾ ਭਰਾ ਹੋਰ ਸੀ ਉਹਦਾ।
ਅੱਛਾ।
ਉਹ ਆਏ ਸੀ ਦੁਕਾਨ ਤੇ, ਤੇ ਅਸੀਂ ਉਧਾਰ ਨਹੀਂ ਦਿੰਦੇ ਸੀ ਤੇ ਗਾਲਾਂ ਕੱਢਣ ਲੱਗ ਪਏ ਤੇ ਆਂਢੀ ਗੁਆਂਢੀ ਸ- ਗਾ- ਗੱਲ ਸੁਣ ਕੇ ਆਏ ਤੇ ਉਹ ਸਾਡੇ ਗਲ ਪੈਂਦੇ ਪਏ ਸੀ।
ਅੱਛਾ।
ਉੱਥੇ ਥੋੜਾ ਲੜਾਈ ਝਗੜਾ ਹੋ ਗਿਆ। ਅਸੀਂ ਜਾ ਕੇ ਥਾਣੇ ਦਰਖਾਸਤ ਦਿੱਤੀ ਕਿ ਸਾਡੀ ਦੁਕਾਨ ਤੇ ਆ ਕੇ ਗਲ ਪਏ ਨੇ, ਤੇ ਅਸੀਂ ਜਿਹੜਾ ਛੋਟਾ ਭਰਾ ਹੈ ਮੇਰਾ, ਉਹਦੇ ਕਾਫੀ ਸੱਟਾਂ ਲੱਗੀਆਂ ਸੀ। ਅਸੀਂ ਉੱਥੇ ਹਸਪੀਟਲ ਆਏ ਆ ਦੁਕਾਨ ਐਡਮਿਟ ਕਰਾਉਣ, ਤੇ ਇੱਥੇ ਆ ਕੇ ਉਹ ਫਿਰ ਸਾਡੇ ਗਲ ਪੈ ਗਏ। ਉਹ ਕਾਫੀ ਸੀਰੀਅਸ ਹੈ, ਉਹਦੇ ਕਾਫੀ ਸੱਟਾਂ ਲੱਗੀਆਂ, ਬਾਹਰ ਰੈਫਰ ਕੀਤਾ ਉਹਨੂੰ।
ਇਹ ਬਾਈ ਜੀ, ਜਿਹੜਾ ਦੁਕਾਨ ਵਾਲੀ ਘਟਨਾ ਹੈ, ਕਿੰਨੇ ਵਜੇ ਦੀ ਹੈ?
ਜੀ, ਇੱਕ ਮਿੰਟ।
ਇਹ ਆਈਡੀਆ ਇੱਕ ਡੇਢ ਵਜੇ ਦੀ ਵਿੱਚ ਵਿੱਚ।
ਨਹੀਂ, ਮੰਗ ਕੀ ਕਰਦੇ ਹੋ ਹੁਣ ਜਿਹੜੀਆਂ?
ਅਸੀਂ ਫਿਰ ਚਾਬੀਆਂ ਜਾ ਕੇ ਥਾਣੇ ਰੱਖ ਦਿੰਦੇ ਆ, ਕੰਮ ਕਰਦੇ ਹੀ ਨਹੀਂ।
ਜੀ ਜੀ।
ਹੋਰ ਕੀ ਕਰੀਏ?
ਤੁਹਾਡੇ ਬ੍ਰਦਰ ਨੂੰ ਸੱਟਾਂ ਲੱਗੀਆਂ ਨੇ ਕਾਫੀ?
ਹਾਂਜੀ ਹਾਂਜੀ।
ਉਹਨਾਂ ਦੇ ਕੀ ਸੱਟ ਹੈ?
ਉਹਦੇ ਸਿਰ ਦੀ ਸੱਟ ਏ, ਮ- ਅਹ ਸਾਰਾ ਜਬਾੜਾ ਟੁੱਟ ਗਿਆ।
ਹੂੰ। ਕੀ ਮਾਰਿਆ ਕੀ ਉਹਦੇ?
ਤੇ ਬਾ- ਆਹ ਜਿਹੜਾ ਸਟ੍ਰੈਚਰ ਨਹੀਂ ਹੁੰਦਾ, ਜਿਹੜਾ ਜਿਹਦੇ ਤੇ ਸਮਾਨ ਰੱਖੀਦਾ ਆ, ਸਟੀਲ ਵਾਲਾ, ਉਹਨੇ ਮੂੰਹ ਤੇ ਸਿਰ ਤੇ ਮਾਰਿਆ।
ਹਾਂਜੀ, ਸਟੀਲ ਵਾਲਾ।
ਜੀ।
ਹਾਂ, ਮੈਨੂੰ ਫੋਨ ਆਇਆ, ਮੈਂ ਸ਼ੈਲਰ ਤੇ ਸੀਗਾ ਸੰਨੀ ਦਾ।
ਜੀ।
ਇਸ ਤਰ੍ਹਾਂ ਝਗੜਾ ਹੋ ਗਿਆ ਤੇ ਸਾਡੇ ਗਲ ਪਏ ਨੇ, ਕੁਕਰੀ ਦੇ ਬੰਦੇ ਇਹ ਦੱਸ ਰਹੇ ਸੀਗੇ ਤੇ ਥਾਣੇ ਦਰਖਾਸਤ ਵੀ ਦੇ ਆਏ ਨੇ।
ਜੀ।
ਪਰ ਜਦੋਂ ਅਸੀਂ ਉਹਦਾ ਹੱਥ ਵੇਖਿਆ ਤੇ ਮੂੰਹ ਤੇ ਵੇਖਿਆ, ਕਾਫੀ ਸੱਟ ਸੀਗੀ। ਅਸੀਂ ਇਹਨੂੰ ਇੱਥੇ ਹਸਪੀਟਲ ਐਡਮਿਟ ਕਰਾਉਣ ਆਏ ਸੀਗੇ।
ਜੀ।
ਆਂਦੇ ਸਾਰ ਹੀ ਇੱਥੇ ਪੱਚੀ ਤੀਹ ਜਣੇ ਜਿਹੜੇ ਖੜੇ ਸੀਗੇ, ਕੋਈ ਕਿਸੇ ਨੇ ਉਹ ਜਿਹੜਾ ਆਪਣੇ ਜਿਹਦੇ ਤੇ ਡ੍ਰਿਪ ਲਗਾਈ ਦੀ ਉਹ ਚੱਕ ਲਿਆ, ਕਿਸੇ ਨੇ ਇੱਕੋ ਪਿਆ ਸੀਗਾ ਐਕਸਰੇ ਵਾਲਾ ਟੇਬਲ ਉਹ ਚੱਕ ਲਿਆ, ਉਹਦੇ ਚੱਕ ਕੇ ਸਿਰ 'ਚ ਮਾਰਿਆ।
ਕਿੰਨੇ ਕਿੰਨਾਂ ਦੇ ਲਾਈ ਸੱਟ?
ਅਹ ਗੋਰੇ ਤਮੀਜੇ ਦੇ। ਔਰ ਇੱਥੇ ਇੱਕ ਲੇਡੀ ਕਾਂਸਟੇਬਲ ਵੀ ਸੀਗੀ, ਉਹਨਾਂ ਨੇ ਸਾਰਾ ਕੁਝ ਅੱਖੀ ਆਪਣੇ ਦੇ- ਦੇਖਿਆ ਹਸਪੀਟਲ ਦੇ। ਮੈਂ ਹੱਥ ਵੀ ਜੋੜਦਾ ਵੀ ਨਾ ਲੜੋ, ਨਾ ਲੜੋ, ਪਰ ਇੱਥੇ ਤਿੰਨ ਚਾਰ ਬੰਦੇ ਜਿਹੜੇ ਹਵਾ ਦੇਣ ਵਾਲੇ ਕਾਫੀ ਸੀਗੇ। ਇੱਕ ਬੰਦੇ ਨੂੰ ਤਾਂ ਅਸੀਂ ਕਾਬੂ ਕਰ ਲਿਆ ਜਿਹੜਾ ਅਸੀਂ ਥਾਣਾ ਸਿਟੀ ਦੇ ਆਏ ਹਾਂ। ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਇਹਨਾਂ ਨੂੰ ਇੱਕ ਦਿਨ ਦੇ ਵਿੱਚ ਵਿੱਚ ਅਰੈਸਟ ਕਰ ਲਓ, ਸਾਰਿਆਂ ਨੂੰ ਨੱਥ ਪਾ ਲਓ। ਬਾਜ਼ਾਰ ਅਸੀਂ ਕੱਲ ਬੰਦ ਕਰ ਦਿਆਂਗੇ ਸਾਰਾ ਔਰ ਚਾਬੀਆਂ ਬਾਜ਼ਾਰ ਦੀ ਐਸਐਸਪੀ ਸਾਨੂੰ ਸੌਂਪ ਦਿਆਂ ਵੀ ਦੁਕਾਨਾਂ ਚੁਕਾ ਲਓ। ਅਸੀਂ ਇਸ ਤਰ੍ਹਾਂ ਦਾ ਬਿਜ਼ਨਸ ਨਹੀਂ ਕਰ ਸਕਦੇ।
ਸੇਤੀਆ ਸਾਹਿਬ, ਕਿੰਨੇ ਲੋਕਾਂ ਦੇ ਵੱਲੋਂ ਇੱਥੇ ਲੜਾਈ ਝਗੜਾ ਕੀਤਾ ਗਿਆ?
ਪੱਚੀ ਤੋਂ ਤੀਹ ਲੋਕ ਸੀ ਜਿਨ੍ਹਾਂ ਨੇ ਸੱਟਾਂ ਮਾਰੀਆਂ ਨੇ ਮੁੰਡੇ ਨੂੰ। ਮੁੰਡਾ ਸੀਰੀਅਸ ਪਿਆ, ਤੁਸੀਂ ਆਪਣੇ ਅੱਖੀਂ ਦੇਖ ਲਿਆ ਸਾਰਾ ਕੁਝ।
ਸਾਰੇ ਹੀ ਘੁਰੀ ਦੇ ਨੇ?
ਸਾਰੇ ਕੁੜੀ ਦੇ ਨੇ। ਔਰ ਅਸੀਂ ਅਹ, ਜਦੋਂ ਹੁਣ ਥੋੜੀ ਦੇਰ ਤੱਕ ਤੁਹਾਨੂੰ ਦੇਖਦੇ ਹਾਂ ਪ੍ਰਸ਼ਾਸਨ ਕੋਈ ਹਰਕਤ 'ਚ ਨਹੀਂ ਆਉਂਦਾ, ਰੋਡ ਵੀ ਜਾਮ ਕਰਾਂਗੇ ਔਰ ਬਾਜ਼ਾਰ ਵੀ ਬੰਦ ਕਰਾਂਗੇ ਔਰ ਚਾਬੀਆਂ ਪ੍ਰਸ਼ਾਸਨ ਨੂੰ ਸੌਂਪਾਂਗੇ ਵੀ ਬਾਜ਼ਾਰ ਚਲਾ ਲਓ।
ਜੀ
ਸੇਤੀਆ ਸਾਹਿਬ, ਕਿਵੇਂ ਦੇਖਦੇ ਹੋ, ਬੀਤੇ ਦਿਨ ਵੀ ਇੱਥੇ ਹਸਪਤਾਲ ਦੇ ਵਿੱਚ ਲੜਾਈ ਝਗੜਾ ਹੋਇਆ?
ਗੁੰਡਾ ਰਾਜ ਹਰ ਰੋਜ਼ ਪਿੰਡਾਂ ਦੇ ਵਿੱਚੋਂ ਆ ਕੇ ਲੋਕ ਗੁੰਡਾ ਰਾਜ ਕਰ ਰਹੇ ਨੇ ਹਸਪਤਾਲ ਦੇ ਵਿੱਚ। ਔਰ ਤੁਸੀਂ ਦੇਖੋ, ਸਬਜ਼ੀ ਮੰਡੀ ਦੇ ਵਿੱਚ ਬੈਠੇ ਨੇ ਲੋਕ, ਅਹ ਪ੍ਰਸ਼ਾਸਨ ਇੱਕ ਪਾਸੇ ਕੰਮ ਕਰ ਰਿਹਾ ਸਾਰਿਆਂ ਨੂੰ ਠੱਲ ਪਾਉਣ ਦੇ ਲਈ ਤੇ ਪਿੰਡਾਂ ਵਿੱਚ ਲੋਕ ਆ ਕੇ ਗੁੰਡਾਗਰਦੀ ਕਰ ਰਹੇ ਨੇ ਸ਼ਹਿਰ ਦੇ ਵਿੱਚ। ਅਸੀਂ ਕਿਵੇਂ ਵਪਾਰ ਕਰ ਲਾਂਗੇ?
ਜੀ।
ਤੁਸੀਂ ਵੀ ਹਾਲਾਤ ਰੋਜ਼ ਦੇਖ ਰਹੇ ਹੋ, ਕੋਈ ਚੋਰੀ ਹੋ ਰਹੀ ਹੈ, ਕੋਈ ਮ- ਸਾਡੇ ਸ਼ਹਿਰ ਦੇ ਲੋਕ ਤਾਂ ਚੋਰੀਆਂ ਨਹੀਂ ਕਰ ਰਹੇ, ਇਹ ਪਿੰਡਾਂ ਵਾਲੇ ਕਰ ਰਹੇ ਨਾ।
ਜੀ।
ਉਲਟਾ ਸਾਨੂੰ ਇੱਧਰ ਦਾਬੇ ਲਾ ਰਹੇ ਨੇ ਵੀ ਅਸੀਂ ਉੱਥੇ ਦਰਖਾਸਤ ਦੇ ਦਿਆਂਗੇ ਐਸਟੀ ਦੀ, ਅਸੀਂ ਤੁਹਾਡੇ ਪਰਚਾ ਕਰਾ ਦਿਆਂਗੇ, ਵੀ ਸਾਨੂੰ ਗਾਲਾਂ ਕੱਢੀਆਂ ਨੇ। ਇਹ ਧਮਕੀ ਉਲਟਾ। ਅਸੀਂ ਬਾਜ਼ਾਰ ਬਿਲਕੁਲ ਬੰਦ ਕਰਾਂਗੇ, ਪ੍ਰਸ਼ਾਸਨ ਨੂੰ ਚਾਬੀਆਂ ਵੀ ਸੌਂਪਾਂਗੇ ਵੀ ਚਲਾਓ ਬਾਜ਼ਾਰ ਕਿਵੇਂ ਚਲਾਇਆ ਜਾਂਦਾ। ਦੀਵਾਲੀ ਦਾ ਤਿਉਹਾਰ ਹੈ, ਨਹੀਂ ਫੜਨਗੇ ਜਲਦੀ ਤਾਂ ਅਸੀਂ ਦੀਵਾਲੀ ਤੱਕ ਜਿਹੜਾ ਐਜੀਟੇਸ਼ਨ ਕਰਾਂਗੇ।
ਹਸਪਤਾਲ ਵਿਖੇ ਤੁਸੀਂ ਪਹੁੰਚੇ ਹੋ, ਲੜਾਈ ਝਗੜਾ ਇੱਥੇ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਸਾਨੂੰ ਇਧਰੋਂ ਜਿਹੜੀ ਇੱਥੇ ਗਾਰਡ ਲੱਗੀ, ਸਿਕਿਉਰਿਟੀ ਗਾਰਡ, ਉਧਰੋਂ ਫੋਨ ਗਿਆ ਸੀ ਵੀ ਲੜਾਈ ਹੋ ਗਈ। ਅਸੀਂ ਆਏ ਆ, ਇਹਨਾਂ ਦਾ ਕੋਈ ਪਤਾ ਲੱਗਾ ਵੀ ਲੈਣ ਦੇਣ ਦਾ ਕੋਈ ਆਧਾਰ ਦਾ ਮੈਟਰ ਸੀ ਦੁਕਾਨਦਾਰ ਨਾਲ ਤੇ ਪਹਿਲਾਂ ਕਿਤੇ ਖੈਬੜੇ ਤੇ ਉਹਦੇ ਸੰਬੰਧ 'ਚ ਇਲਾਜ ਕਰਾਉਣ ਆਏ, ਦਾਖਲ ਹੋਣ ਆਏ ਸੀ ਤੇ ਇੱਥੇ ਦੋਵੇਂ ਪਾਰਟੀਆਂ ਆਪਸ 'ਚ ਲੜ ਪਈਆਂ।
ਹੂੰ ਹੂੰ ਸਰ, ਕਿਵੇਂ ਦੇਖਦੇ ਹੋ, ਬੀਤੇ ਦਿਨ ਵੀ ਇੱਕ ਲੜਾਈ ਝਗੜਾ ਹਸਪਤਾਲ ਹੋਇਆ, ਇਹ ਸਰਕਾਰੀ ਅਹ, ਪਲੇਸਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ?
ਮਾੜੀ ਗੱਲ ਹੈ ਜੀ, ਬਹੁਤ ਮਾੜੀ ਗੱਲ ਇਹਨਾਂ ਵਾਸਤੇ, ਠੀਕ ਨਾ।
ਤੇ ਜਿਹੜੇ ਬੰਦਿਆਂ ਵੱਲੋਂ ਸਰ ਇੱਥੇ ਸੱਟਾਂ ਮਾਰੀਆਂ ਗਈਆਂ ਮਾਰਬਲ ਦੀ ਦੁਕਾਨ ਦੇ ਮਾਲਕ ਨੂੰ, ਉਹ ਕਿੱਥੇ ਫ- ਅਹ, ਫਰਾਰ ਨੇ?
ਹਾਂਜੀ, ਹਾਂ, ਫਿਲਹਾਲ ਤਾਂ ਫਰਾਰ ਨੇ ਸਰ।
ਜੀ, ਕਿਹੋ ਜੀ ਕਾਰਵਾਈ ਕੀਤੀ ਜਾਏਗੀ ਸਰ?
ਜੋ ਵੀ ਬਣਦੀ ਕਾਰਵਾਈ ਬਿਆਨ ਹਾਸਲ ਕਰਕੇ ਕਾਰਵਾਈ ਕੀਤੀ।